ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਆ ਤੁਹਾਡਾ। ਅੱਜ ਆਪਾਂ ਬਣਾਵਾਂਗੇ tandoorifulka। ਇਹ ਆਪਾਂ ਫੁਲਕਾ ਬਣਾਵਾਂਗੇ ਗੈਸ ਤੇ, ਤੇ ਦੋ ਤਵਿਆਂ ਦੀ ਮਦਦ ਨਾਲ ਇਹ ਫੁਲਕਾ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਆਪਾਂ ਪਹਿਲਾਂ ਆਟਾ ਗੁੰਨ ਲੈਂਦੇ ਆ। ਇੱਧਰ ਮੈਂ ਪਰਾਤ ਲੈ ਲਈ ਆ, ਆਟਾ ਲੈ ਲਿਆ। ਇਹਨੂੰ ਆਪਾਂ ਬਿਲਕੁਲ ਨਰਮ ਆਟਾ ਗੁੰਨ ਕੇ ਤਿਆਰ ਕਰ ਲੈਣਾਗਾ, ਚੰਗੀ ਤਰ੍ਹਾਂ ਮੁੱਕੀ ਦਿੰਦੇ ਹੋਏ ਵਧੀਆ ਆਟਾ ਗੁੰਨ ਕੇ ਆਪਾਂ ਤਿਆਰ ਕਰ ਲਾਂਗੇ। ਹਾਂਜੀ, ਆਪਾਂ ਥੋੜਾ ਥੋੜਾ ਪਾਣੀ ਪਾ ਕੇ ਵਧੀਆ ਆਟਾ ਗੁੰਨ ਕੇ ਤਿਆਰ ਕਰ ਲਾਂਗੇ। ਕਈ ਵਾਰ ਆਪਣਾ ਕੀ ਆ, ਤੰਦੂਰ ਦਾ ਫੁਲਕਾ ਖਾਣ ਨੂੰ ਜੀ ਕਰਦਾਗਾ, ਪਰ ਤੰਦੂਰ ਆਪਣੇ ਘਰੇ ਨਹੀਂ ਹੁੰਦਾਗਾ, ਤਾਂ ਆਪਾਂ ਇਹਨੂੰ ਤਵੇ ਉੱਪਰ ਵੀ ਬਣਾ ਸਕਦੇ ਹਾਂਗੇ। ਇਹ ਤਵੇ ਦੀ ਮਦਦ ਨਾਲ ਹੀ ਆਪਾਂ ਬਣਾਵਾਂਗੇ। ਦੋ ਤਵੇ ਚਾਹੀਦੇ ਆਪਾਂ ਨੂੰ। ਲੋਹੇ ਦੇ ਤਵੇ ਉੱਪਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਤੇ ਬਿਲਕੁਲ ਉਸੇ ਤਰ੍ਹਾਂ ਦਾ ਫੁਲਕਾ ਬਣ ਕੇ ਤਿਆਰ ਹੋਊਗਾ। ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ। ਹਾਂਜੀ, ਆਪਾਂ ਆਟਾ ਜਿਹੜਾ ਬਿਲਕੁਲ ਨਰਮ ਆਟਾ ਮੁੱਕੀ ਦਿੰਦੇ ਹੋਏ ਗੁੰਨ ਕੇ ਤਿਆਰ ਕਰ ਲਿਆ। ਬਿਲਕੁਲ ਸੌਫਟ ਜਿਹਾ ਆਟਾ ਗੁੰਨ ਲਿਆ ਗਾ ਆਪਾਂ। ਹਾਂਜੀ, ਹੁਣ ਆਪਾਂ ਇਹਦੇ ਤੇ ਲਾਵਾਂਗੇ ਇੱਕ ਚਮਚ ਘਿਓ ਦਾ। ਇਹਦੇ ਨਾਲ ਬਹੁਤ ਸੋਹਣੇ ਫੁਲਕੇ ਬਣ ਕੇ ਤਿਆਰ ਹੁੰਦੇ ਆ। ਤੇ ਚੰਗੇ ਤਰੀਕੇ ਨਾਲ ਸਾਰੇ ਆਟੇ ਨੂੰ ਆਪਾਂ ਚੋਪੜ ਦੇਵਾਂਗੇ। ਆਟੇ ਨੂੰ ਹੁਣ ਆਪਾਂ 10 ਮਿੰਟ ਦਾ ਰੈਸਟ ਦੇਵਾਂਗੇ ਢੱਕ ਕੇ। ਹਾਂਜੀ, ਆਪਾਂ ਦੋ ਤਵੇ ਲੋਹੇ ਦੇ ਲੈ ਲਏ ਆਗੇ ਤੇ ਦੋਨੇ ਤਵਿਆਂ ਨੂੰ ਆਪਾਂ ਗਰਮ ਧਰ ਲਿਆਗਾ। ਤੇ ਇੱਧਰ ਆਪਾਂ ਰੋਟੀ ਵੇਲਦੇ ਆਂ। ਤੇ ਆਟਾ ਆਪਣਾ ਜਿਹੜਾ ਬਿਲਕੁਲ ਤਿਆਰ ਆ ਹੁਣ, ਬਹੁਤ ਜ਼ਿਆਦਾ ਨਰਮ ਨਰਮ ਬਣ ਕੇ ਤਿਆਰ ਆਟਾ। ਦੇਖੋ, ਇਹ ਤੁਹਾਨੂੰ ਦੋ ਤਰੀਕਿਆਂ ਦੀਆਂ ਬਣਾ ਕੇ ਦਿਖਾਵਾਂਗੇ ਰੋਟੀ। ਇੱਕ ਵੇਲ ਕੇ ਬਣਾਵਾਂਗੇ ਆਪਾਂ ਤੇ ਇੱਕ ਜਿਸ ਤਰ੍ਹਾਂ ਤੰਦੂਰ ਤੇ ਲੱਗਦੀ ਹੈ ਪਾਣੀ ਹੱਥ ਵਾਲੀ, ਉਸੇ ਤਰੀਕੇ ਨਾਲ ਥੱਪ ਕੇ ਦਿਖਾਵਾਂਗੇ। ਤੁਸੀਂ ਕਿਸੇ ਵੀ ਤਰੀਕੇ ਨਾਲ ਬਣਾ ਸਕਦੇ ਹੋ, ਦੋਨੇ ਬਹੁਤ ਜ਼ਿਆਦਾ ਆਸਾਨ ਆਗੇ। ਹਾਂਜੀ, ਪਹਿਲਾਂ ਆਪਾਂ ਜਿਸ ਤਰ੍ਹਾਂ ਦੀ ਤੰਦੂਰ ਤੇ ਲੱਗਦੀ ਹੈ ਰੋਟੀ, ਉਸੇ ਤਰ੍ਹਾਂ ਪਾਣੀ ਹੱਥ ਵਾਲੀ ਬਣਾਵਾਂਗੇ। ਆਪਾਂ ਪਾਣੀ ਲਾ ਲਿਆ ਥੋੜਾ ਜਿਹਾ ਹੱਥ ਨੂੰ ਤੇ ਪੇੜਾ ਭੰਨ ਕੇ ਆਪਾਂ ਤਿਆਰ ਕਰਦੇ ਹਾਂ। ਪੇੜੇ ਆ ਜਿਹੜੇ, ਇਹਦਾ ਆਕਾਰ ਤੁਸੀਂ ਆਪਦੇ ਮੁਤਾਬਕ ਲੈ ਸਕਦੇ ਹੋ, ਵੱਡੇ ਵੀ ਰੱਖ ਸਕਦੇ ਹੋ ਤੁਸੀਂ ਰੋਟੀ ਤੇ ਛੋਟੀ ਵੀ ਬਣਾ ਸਕਦੇ ਹੋ। ਇਸ ਤਰੀਕੇ ਨਾਲ ਗੋਲ ਪੇੜਾ ਕਰਕੇ ਹੱਥ ਨੂੰ ਪਾਣੀ ਲਾ ਕੇ ਇਹਨੂੰ ਆਪਾਂ ਥੱਪ ਕੇ ਤਿਆਰ ਕਰ ਲਾਂਗੇ। ਪੇੜਾ ਆਪਾਂ ਭੰਨ ਲਿਆ ਤੇ ਹੁਣ ਇਹਨੂੰ ਪਾਣੀ ਹੱਥ ਲਾ ਕੇ ਆਪਾਂ ਇਸ ਤਰੀਕੇ ਨਾਲ ਥੱਪ ਲਾਂਗੇ।
ਹਾਂਜੀ, ਆਪਾਂ ਰੋਟੀ ਜਿਹੜੀ ਥੱਪ ਕੇ ਤਿਆਰ ਕਰ ਲਈ ਆ। ਹੁਣ ਇਹਨੂੰ ਆਪਾਂ ਰੋਟੀ ਨੂੰ ਹੱਥ ਨੂੰ ਦੁਬਾਰਾ ਪਾਣੀ ਲਾ ਕੇ ਤੇ ਪਾਣੀ ਵਾਲਾ ਪਾਸਾ ਜਿਹੜਾ ਆਪਾਂ ਉਹ ਤਵੇ ਉੱਪਰ ਪਾ ਦਾਂਗੇ। ਇਹਨੂੰ ਰੋਟੀ ਨੂੰ ਆਪਾਂ 1 ਮਿੰਟ ਦਾ ਸੇਕ ਆਉਣ ਦੇਵਾਂਗੇ। ਆ ਦੇਖੋ, ਇਹਦੇ ਤੇ ਬਬਲ ਜੇ ਆਉਣੇ ਸ਼ੁਰੂ ਹੋ ਗਏ ਆ, ਥੱਲੜਾ ਪਾਸਾ ਜਿਹੜਾ ਪੱਕਣਾ ਸ਼ੁਰੂ ਹੋ ਗਿਆ ਰੋਟੀ ਦਾ। ਥੋੜਾ ਜਿਹਾ ਇਹਨੂੰ ਸੇਕ ਆਪਾਂ ਹੋਰ ਲਵਾਵਾਂਗੇ। ਰੋਟੀ ਹੈ ਜਿਹੜੀ ਥੱਲੋਂ ਉਹਨੂੰ ਸੇਕ ਲੱਗ ਗਿਆ ਤੇ ਹੁਣ ਇਹਨੂੰ ਆਪਾਂ ਕੀ ਕਰਾਂਗੇ, ਤਵੇ ਨੂੰ ਚੱਕ ਕੇ ਦੂਜੇ ਤਵੇ ਉੱਪਰ ਪਲਟ ਦੇਵਾਂਗੇ। ਦੂਜਾ ਗੈਸ ਆ ਜਿਹੜਾ ਫੁੱਲ ਹੀ ਆਪਣਾ ਤੇ ਤਵਾ ਪੂਰਾ ਗਰਮ ਆ ਲੋਹੇ ਦਾ, ਤੇ ਆਪਾਂ ਇਹਦੇ ਉੱਪਰ ਪਲਟ ਦੇਵਾਂਗੇ। ਹਾਂਜੀ, ਆਪਾਂ ਵਿੱਚੋਂ ਵਿੱਚੋਂ ਚੈੱਕ ਕਰਦੇ ਰਵਾਂਗੇ। ਤੇ ਆ ਦੇਖੋ, 1 ਮਿੰਟ 'ਚ ਆਪਣਾ tandoorifulka ਜਿਹੜਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਦੇਖੋ ਤੁਸੀਂ, ਬਿਲਕੁਲ ਤੰਦੂਰ ਦੀ ਤਰ੍ਹਾਂ ਬਣਿਆਗਾ। ਹੁਣ ਇਹਨੂੰ ਆਪਾਂ ਘਿਓ ਨਾਲ ਚੋਪੜ ਦੇਵਾਂਗੇ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਇਹ ਰੋਟੀ, ਵਧੀਆ ਟੇਸਟ ਆਉਂਦਾ ਇਹਦਾ ਤੰਦੂਰ ਵਰਗਾ ਹੀ। ਤੇ ਆਪਾਂ ਤਿਆਰ ਕਰ ਲਿਆ ਗਰਮ ਗਰਮ। ਹੁਣ ਆਪਾਂ ਦੂਜੇ ਤਰੀਕੇ ਨਾਲ ਤਿਆਰ ਕਰਾਂਗੇ। ਆ ਲਓ ਜੀ, ਆਪਾਂ ਪੇੜਾ ਬਣਾ ਲਿਆ। ਇਹ ਆਪਾਂ ਵੇਲ ਕੇ ਵੀ ਤਿਆਰ ਕਰ ਸਕਦੇ ਹਾਂ। ਜੇ ਤੁਹਾਨੂੰ ਥੱਪਣੀ ਨਹੀਂ ਆਉਂਦੀ ਤਾਂ ਤੁਸੀਂ ਵੇਲ ਕੇ ਤਿਆਰ ਕਰ ਸਕਦੇ ਹੋ। ਹਾਂਜੀ, ਆਪਾਂ ਵੇਲ ਕੇ ਤਿਆਰ ਕਰ ਲਈ ਆ। ਹੁਣ ਇਹਨੂੰ ਉੱਪਰ ਲਾਵਾਂਗੇ ਆਪਾਂ ਪਾਣੀ। ਤੇ ਪਾਣੀ ਵਾਲਾ ਪਾਸਾ ਆਪਾਂ ਤਵੇ ਦੇ ਉੱਪਰ ਪਲਟ ਦੇਵਾਂਗੇ। ਆਹ ਦੇਖੋ, ਆਪਣਾ ਫੁਲਕਾ ਜਿਹੜਾ ਥੱਲੋਂ ਪੱਕ ਗਿਆ ਰੋਟੀ ਇਹ, ਤੇ ਹੁਣ ਇਹਨੂੰ ਆਪਾਂ ਦੂਜੇ ਤਵੇ ਉੱਪਰ ਮੁੱਧਾ ਮਾਰਾਂਗੇ, ਪਲਟਾਂਗੇ ਤੇ ਵਿੱਚੋਂ ਵਿੱਚੋਂ ਮਾੜਾ ਜਿਹਾ ਚੈੱਕ ਕਰਦੇ ਰਵਾਂਗੇ ਜਿੰਨਾ ਚਿਰ ਆਪਣੀ ਰੋਟੀ ਬਣ ਕੇ ਤਿਆਰ ਨਹੀਂ ਹੁੰਦੀ। ਹਾਂਜੀ, ਹੁਣ ਆਪਾਂ ਆਪਣੇ ਫੁਲਕੇ ਨੂੰ ਚੈੱਕ ਕਰਦੇ ਹਾਂ। ਆਹ ਦੇਖੋ, ਥੋੜਾ ਜਿਹਾ ਸੇਕ ਇਹਨੂੰ ਹੋਰ ਲੱਗੂਗਾ। ਹਾਂਜੀ, ਆਪਣਾ ਦੂਜਾ ਫੁਲਕਾ ਬਣ ਕੇ ਵੀ ਤਿਆਰ ਆ। ਇਸੇ ਤਰੀਕੇ ਨਾਲ ਆਪਾਂ ਸਾਰੇ ਫੁਲਕੇ ਬਣਾ ਲਾਂਗੇ। ਦੋਨੇ ਤਰੀਕੇ ਤੁਹਾਨੂੰ ਦੱਸ ਦਿੱਤੇ ਆ। ਇਸ ਤਰੀਕੇ ਨਾਲ ਆਪਾਂ ਗਰਮਾ ਗਰਮ ਜਿਹੜੀ ਰੋਟੀ ਆ ਕਿਚਨ 'ਚ ਵੀ ਤਿਆਰ ਕਰ ਸਕਦੇ ਆ binatandoor ਵਾਲੇ। ਹਾਂਜੀ, ਇਸੇ ਤਰੀਕੇ ਨਾਲ ਆਪਾਂ ਸਾਰੀਆਂ ਰੋਟੀਆਂ ਜਿਹੜੀਆਂ ਬਣਾ ਕੇ ਤਿਆਰ ਕਰ ਲਾਂਗੇ। ਆਹ ਦੇਖੋ, ਇਸ ਤਰ੍ਹਾਂ ਪਾਣੀ ਦਾ ਹੱਥ ਲਾ ਕੇ ਫਿਰ ਪਲਟਤੀ।
ਹਾਂਜੀ, ਆਪਣੀ ਰੋਟੀ ਹੈ ਜਿਹੜੀ ਥੱਲੋਂ ਪੱਕ ਗਈ ਆ ਤੇ ਹੁਣ ਇਹਨੂੰ ਆਪਾਂ ਇੱਧਰ ਤਵੇ ਉੱਪਰ ਪਲਟ ਦਾਂਗੇ। ਇਸ ਤਰੀਕੇ ਨਾਲ ਤੁਸੀਂ ਬਣਾਓਗੇ, ਤੁਹਾਨੂੰ ਗੈਸ ਉੱਪਰ ਰਾੜਨ ਦੀ ਵੀ ਲੋੜ ਨਹੀਂ ਪੈਣੀਗੀ, ਵਧੀਆ ਹੈਲਦੀ ਬਣ ਕੇ ਤਿਆਰ ਹੋਊਗੀ ਦੋ ਤਵਿਆਂ ਉੱਪਰ ਆਪਣਾ ਜਿਹੜਾ ਇਹ ਫੁਲਕਾ ਗਾ। ਤੇ ਤੁਸੀਂ ਇਸੇ ਤਰੀਕੇ ਨਾਲ ਬਣਾਇਆ ਕਰੋ, ਗੈਸ ਦੀ ਲਾਈਟ ਉੱਪਰ ਨਾ ਪਲਟਿਆ ਕਰੋ ਸਿੱਧੀ ਰੋਟੀ। ਇਹ ਵਧੀਆ ਆਪਣਾ ਜਿਹੜਾ ਤਰੀਕਾ ਗਾ ਬਿਲਕੁਲ ਆਸਾਨ ਹੈਗਾ ਤੇ ਵਧੀਆ ਹੈਲਦੀ ਫੁਲਕਾ ਤਿਆਰ ਹੁੰਦਾ ਗਾ। ਹਾਂਜੀ, ਆਪਣਾ ਫੁਲਕਾ ਇੱਕ ਹੋਰ ਬਣ ਕੇ ਤਿਆਰ ਹੋ ਗਿਆ, ਦੇਖੋ ਤੁਸੀਂ। ਜੇ ਮੇਰੀ ਵੀਡੀਓ ਪਸੰਦ ਆਈ ਤਾਂ ਲਾਈਕ ਪਲੀਜ਼ ਜ਼ਰੂਰ ਕਰਿਓ, ਸਬਸਕ੍ਰਾਈਬ ਕਰ।